ਸਾਧ ਸੰਗਤ ਜੀ, ਸੇਵਾ ਤੇ ਸਿਮਰਨ ਸਿੱਖੀ ਦੇ ਮਹਿਲ ਦੀਆਂ ਦੋ ਥੰਮੀਆਂ ਨੇ, ਜਿਹਦੇ ਤੇ ਸਿੱਖੀ ਦਾ ਮਹਿਲ ਖੜਾ ਹੋਇਆ ਹੈ। ਹੁਣ ਇੱਕ ਥੰਮੀ ਵੀ ਇਹਦੇ ਚੋਂ ਖਿਸਕ ਜੇ, ਸਿੱਖੀ ਦਾ ਮਹਿਲ ਨਹੀਂ ਖੜਿਆ ਰਹਿ ਸਕਦਾ। ਹੁਣ ਜਿਹੜਾ ਗੁਰਸਿੱਖ ਚਾਹੁੰਦਾ ਹੈ ਮੈਨੂੰ ਸਿੱਖੀ ਮਿਲੇ, ਮੈਂ ਗੁਰੂ ਨਾਨਕ ਦੇ ਘਰ ਦਾ ਸਿੱਖ ਬਣਾਂ, ਉਹਨੂੰ ਸੇਵਾ ਵੀ ਕਰਨੀ ਪਵੇਗੀ। ਹੁਣ ਸੇਵਾ ਅਨੇਕ ਭਾਂਤ ਕਰ ਸੇਵਾ ਕਰੀ। ਪਾਤਸ਼ਾਹ ਸਮਝਾਉਂਦੇ ਨੇ, ਭਾਈ ਅਨੇਕ ਤਰੀਕੇ ਦੀ ਸੇਵਾ ਤੈਨੂੰ ਕਰਨੀ ਪੈਣੀ ਹੈ। ਤੂੰ ਇਹ ਨਾ ਸੋਚ ਕਿ ਮੈਂ ਤਨ ਕਰਕੇ ਸੇਵਾ ਕਰਦਾ ਏ ਤੇ ਮੈਂ ਦਸਵੰਧੀ ਨਾ ਬਣਾਂ। ਹੁਣ ਜੇ ਤੂੰ ਤਨ ਕਰਕੇ ਸੇਵਾ ਕਰਦਾ, ਤੈਨੂੰ ਦਸਵੰਧ ਵੀ ਕੱਢਣਾ ਪੈਣਾ। ਇਸ ਲਈ ਪਾਤਸ਼ਾਹ ਨੇ ਕਿਰਤ ਕਰਨ ਦਾ ਹੁਕਮ ਕੀਤਾ ਆਪਣੇ ਸਿੱਖ ਨੂੰ। ਪਾਤਸ਼ਾਹ ਕਹਿੰਦੇ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਜਿਹੜਾ ਬੰਦਾ ਕਿਰਤੀ ਹੈ, ਜੇ ਉਹ ਨਾਮ ਜਪਦਾ ਹੈ, ਕਿਰਤ ਕਰਕੇ ਨਾਮ ਜਪਦਾ, ਉਹ ਵੰਡ ਕੇ ਵੀ ਛਕੇਗਾ। ਸੋ ਇਹ ਪਾਤਸ਼ਾਹ ਨੇ ਸਾਨੂੰ ਹੁਕਮ ਕਰੇ ਨੇ। ਤੇ ਜਿਹੜਾ ਸੇਵਾ ਨਹੀਂ ਕਰਦਾ, ਪਾਤਸ਼ਾਹ ਕਹਿੰਦੇ ਬਿਨ ਸੇਵਾ ਧ੍ਰਿਗ ਹੱਥ ਪੈਰ ਹੁਰ ਨਿਹਫਲ ਕਰਨੀ। ਕਹਿੰਦੇ ਜੇ ਭਾਈ ਤੂੰ ਸੇਵਾ ਨਹੀਂ ਕਰਦਾ, ਹੋਰ ਤੇਰੇ ਸਾਰੇ ਕਰਮ ਵੀ ਨਿਹਫਲ ਨੇ, ਤੈਨੂੰ ਕਿਸੇ ਕਰਮ ਦਾ ਫਲ ਨਹੀਂ ਮਿਲਣਾ, ਜਿੰਨੀ ਮਰਜ਼ੀ ਬਾਣੀ ਪੜ੍ਹ ਲੈ, ਤੈਨੂੰ ਉਹਦਾ ਵੀ ਫਲ ਨਹੀਂ ਮਿਲਣਾ। ਤੇਰੇ ਹੱਥਾਂ ਤੇ ਵੀ ਧਿਰਕਾਰ, ਤੇਰੇ ਪੈਰਾਂ ਤੇ ਵੀ ਧਿਰਕਾਰ, ਲਾਹਣਤਾਂ ਪਾਉਂਦੇ ਨੇ। ਤੇ ਐਸੀ ਮਾਇਆ ਤੇ ਵੀ ਲਾਹਣਤ ਪਾਤਸ਼ਾਹ ਪਾਉਂਦੇ ਨੇ ਵੀ ਤੇਰੀ ਮਾਇਆ ਤੇ ਵੀ ਧਿਰਕਾਰ ਹੈ ਭਾਈ, ਜੇ ਤੂੰ ਦਸਵੰਧੀ ਨਹੀਂ। ਉਹ ਗੁਰੂ ਦਾ ਦੇਣਦਾਰ ਜੇ, ਜਿਹੜਾ ਧਨ ਧਨ ਕਰਕੇ ਸੇਵਾ ਨਹੀਂ ਕਰਦਾ, ਜਿਹਨੇ ਜਿਵੇਂ ਨਾਗ ਵਲ ਪਾ ਕੇ ਬੈਠਾ ਹੁੰਦਾ ਹੈ ਨਾ, ਇਦਾਂ ਮਾਇਆ ਨੂੰ ਝਪੱਟਾ ਮਾਰ ਕੇ ਬੈਠੇ ਹੋਏ ਨੇ, ਜਿਵੇਂ ਮਾਇਆ ਨਾਲ ਚਲੀ ਜਾਣੀ ਹੈ। ਭਾਈ ਮਾਇਆ ਨਾਲ ਨਹੀਂ ਜਾਣੀ, ਕਿਸੇ ਗਰੀਬ ਦੇ ਕੰਮ ਆ ਜੇ। ਦਸਵੰਧੀ ਇਸੇ ਲਈ ਜੋ ਇਹ ਦਸਵੰਧ ਵਾਲਾ ਪਾਤਸ਼ਾਹ ਨੇ ਇੱਕ ਰੂਲ ਲਿਆਂਦਾ ਸੀ ਸਿੱਖੀਜ਼ਮ ਦੇ ਵਿੱਚ, ਕਿਸੇ ਧਰਮ ਦੇ ਵਿੱਚ ਨਹੀਂ, ਇੱਕ ਪਾਤਸ਼ਾਹ ਨੇ ਦੇ ਦਿੱਤਾ ਕਿ ਭਾਈ 10ਵਾਂ ਹਿੱਸਾ ਆਪਣੀ ਕਿਰਤ ਕਮਾਈ ਦਾ ਤੁਸੀਂ ਕੱਢੋ। ਜਿਹੜਾ 10ਵਾਂ ਹਿੱਸਾ ਕੱਢਦਾ, ਉਹਦਾ ਘਰ ਬਰਕਤਾਂ ਦੇ ਨਾਲ ਭਰ ਜਾਂਦਾ ਹੈ। ਉਹਦੇ ਘਰ ਥੋੜੀ ਆਈ ਹੋਈ ਮਾਇਆ ਵੀ ਸਾਧ ਸੰਗਤ ਜੀ ਬਰਕਤਾਂ ਦੇ ਨਾਲ ਭਰਪੂਰ ਹੋ ਜਾਂਦੀ ਆ, ਖੁਸ਼ਹਾਲ ਜ਼ਿੰਦਗੀ ਬਤੀਤ ਕਰਦੇ ਨੇ। ਕਈ ਬੜੇ ਧਨਾਢ ਨੇ, ਉਹ ਦਸਵੰਧੀ ਨਹੀਂ, ਉਹ ਫਿਰ ਸਾਧ ਸੰਗਤ ਜੀ ਹਾਏ ਹਾਏ ਕਰਦੇ ਰਹਿੰਦੇ ਨੇ। ਸੋ ਇਸ ਕਰਕੇ ਸੇਵਾ ਧਨ ਕਰਕੇ ਜ਼ਰੂਰ ਕਰਨੀ ਚਾਹੀਦੀ ਹੈ। ਪਾਤਸ਼ਾਹ ਕਹਿੰਦੇ ਬਿਨ ਸਤਿਗੁਰ ਸੇਵੇ ਜੀ ਕੇ ਬੰਧਨਾ ਜੇਤੇ ਕਰਮ ਕਮਾਏ। ਕਹਿੰਦੇ ਹੋਰ ਕੋਈ ਵੀ ਮਨੁੱਖ ਜਿਹੜਾ ਸੇਵਾ ਨਹੀਂ ਕਰਦਾ, ਉਹ ਜਿੰਨੇ ਵੀ ਕਰਮ ਕਰਦਾ ਨਾ, ਇੱਕ ਤਰੀਕੇ ਦੇ ਨਾਲ ਉਹਨੂੰ ਬੰਧਨਾਂ ਦੇ ਵਿੱਚ ਹੀ ਜਕੜ ਲੈਂਦੇ ਨੇ। ਸੇਵਾ ਤੇ ਕਰਨੀ ਸੀ, ਬਾਣੀ ਤੇ ਪੜ੍ਹਨੀ ਸੀ ਕਿ ਸਾਨੂੰ ਬੰਧਨਾਂ ਤੋਂ ਛੁਟਕਾਰਾ ਮਿਲੇ, ਬੰਧਨਾਂ ਚੋਂ ਨਿਕਲੀਏ। ਪਰ ਪਾਤਸ਼ਾਹ ਕਹਿੰਦੇ ਜਿਹੜਾ ਸੇਵਾ ਨਹੀਂ ਕਰਦਾ ਨਾ, ਹੋਰ ਜਿੰਨੇ ਮਰਜ਼ੀ ਧਾਰਮਿਕ ਕਰਮਕਾਂਡ ਕਰਦਾ ਫਿਰੇ, ਪਰ ਉਹ ਮੁਕਤ ਨਹੀਂ ਹੋ ਸਕਦਾ। ਸੋ ਇਸ ਕਰਕੇ ਸੇਵਾ ਜ਼ਰੂਰੀ ਹੈ। ਹੁਣ ਸੇਵਾ ਦੇ ਨਾਲ ਹੀ ਸੁੱਖ ਮਿਲਦਾ ਏ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਜਿਹਨੇ ਸੇਵਿਆ ਉਹਨੂੰ ਸੁੱਖ ਮਿਲ ਗਿਆ। ਜਿਹਨੂੰ ਸੇਵਾ ਨਹੀਂ ਕੀਤੀ, ਬਿਨ ਸੇਵਾ ਪਛਤਾਣੀ ਹੈ। ਬਿਨਾਂ ਸੇਵਾ ਤੋਂ ਭਾਈ ਤੈਨੂੰ ਪਛਤਾਉਣਾ ਪੈਣਾ ਹੈ, ਬਿਨਾਂ ਸੇਵਾ ਤੋਂ ਤੈਨੂੰ ਕੁਝ ਨਹੀਂ ਮਿਲਣਾ। ਹੁਣ ਜਿਹੜਾ ਕਹਿੰਦਾ ਮੇਰਾ ਮਨ ਨਹੀਂ ਬਾਣੀ ਦੇ ਵਿੱਚ ਲੱਗਦਾ, ਬਾਣੀ ਪੜ੍ਹਨ ਨੂੰ ਮਨ ਨਹੀਂ ਕਰਦਾ। ਪਾਤਸ਼ਾਹ ਕਹਿੰਦੇ ਜਿਹੜਾ ਸੇਵਾ ਨਹੀਂ ਕਰਦਾ, ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਵਸੈ ਮਨ ਮਾਹਿ। ਕਹਿੰਦੇ ਨਾਮ ਮਨ 'ਚ ਨਹੀਂ ਵਸ ਸਕਦਾ, ਜਿੰਨਾ ਚਿਰ ਨਾਮ ਮਨ 'ਚ ਨਹੀਂ ਵਸਿਆ ਤੇ ਸਤਿਗੁਰਾਂ ਦੇ ਦਰ ਘਰ ਪ੍ਰਵਾਨ ਨਹੀਂ ਹੋ ਸਕਦੇ, ਤੇ ਜਿੰਨਾ ਚਿਰ ਪ੍ਰਵਾਨ ਨਹੀਂ ਹੋਏ ਸਤਿਗੁਰਾਂ ਦੀ ਕਿਰਪਾ ਨਹੀਂ ਹੋਣੀ। ਸ਼ਹੀਦੀ ਪਹਿਰਿਆਂ ਦੀ ਗੱਲ ਕਰਦੇ ਹਾਂ, ਸ਼ਹੀਦਾਂ ਦੀ ਖੁਸ਼ੀ ਦੀ ਗੱਲ ਕਰਦੇ ਹਾਂ, ਕਿੱਦਾਂ ਸ਼ਹੀਦਾਂ ਦੀ ਖੁਸ਼ੀ ਮਿਲ ਜੇਗੀ? ਅਗਰ ਸ਼ਹੀਦਾਂ ਦੀ ਖੁਸ਼ੀ ਚਾਹੀਦੀ ਹੈ, ਸੇਵਾ ਕਰਨੀ ਪਏਗੀ, ਤਨ ਕਰਕੇ, ਮਨ ਕਰਕੇ ਤੇ ਧਨ ਕਰਕੇ। ਕਿਉਂਕਿ ਸੇਵਾ ਬਹੁਤੇ ਧਨ ਨਾਲ ਨਹੀਂ ਹੁੰਦੀ ਕਿ ਮੇਰੇ ਕੋਲ ਬੜਾ ਧਨ ਹੋਵੇ ਮੈਂ ਸੇਵਾ ਕਰਾਂ। ਸੇਵਾ ਹੁੰਦੀ ਆ ਵੱਡੇ ਜਿਗਰੇ ਦੇ ਨਾਲ, ਦਿਲ ਦੇ ਨਾਲ। ਜਿਹਦਾ ਵੱਡਾ ਦਿਲ ਹੈ ਉਹ ਥੋੜੇ ਚੋਂ ਵੀ ਸੇਵਾ ਕਰ ਲੇਗਾ। ਜਿਹਦਾ ਦਿਲ ਛੋਟਾ ਏ, ਸਾਧ ਸੰਗਤ ਜੀ, ਬਹੁਤਾ ਧਨ ਹੋਣ ਦੇ ਨਾਲ ਵੀ ਉਹ ਸੇਵਾ ਨਹੀਂ ਜੇ ਕਰ ਸਕਦਾ, ਕਿਉਂਕਿ ਮਹਾਰਾਜ ਉਹਦੇ ਕੋਲੋਂ ਸੇਵਾ ਲੈਣਾ ਹੀ ਨਹੀਂ ਚਾਹੁੰਦੇ। ਸੋ ਭਾਈ ਸੇਵਾ ਕਰਨੀ ਚਾਹੀਦੀ ਹੈ ਅਗਰ ਸਤਿਗੁਰਾਂ ਦੀ ਖੁਸ਼ੀ ਚਾਹੀਦੀ ਹੈ। ਅਗਰ ਖੁਸ਼ੀ ਨਹੀਂ ਚਾਹੀਦੀ, ਨਾ ਕਰੋ ਸੇਵਾ। ਕੋਈ ਜ਼ਬਰਦਸਤੀ ਤੁਹਾਡੇ ਕੋਲੋਂ ਸੇਵਾ ਕਢਾ ਨਹੀਂ ਸਕਦਾ। ਜੋ ਸਾਡਾ ਮਹਾਰਾਜ ਨੇ ਸਾਨੂੰ ਹੁਕਮ ਕਰਿਆ ਏ, ਅਸੀਂ ਤੇ ਭਾਈ ਹੋਕਾ ਦੇਣਾ। ਚਪੜਾਸੀ ਦਾ ਕੰਮ ਹੋਕਾ ਦੇਣਾ ਹੁੰਦਾ ਏ, ਚੌਂਕੀਦਾਰ ਦਾ ਕੰਮ ਹੋਕਾ ਦੇਣਾ ਏ। ਹੋਕਾ ਦੇਈ ਜਾਣਾ, ਕੋਈ ਜਾਗੇ ਨਾ ਜਾਗੇ, ਉਹਨੇ ਕਹੀ ਜਾਣਾ ਭਾਈ ਜਾਗਦੇ ਰਹੋ, ਜਾਗਦੇ ਰਹੋ। ਜਾਗਣਾ ਨਹੀਂ ਜਾਗਣਾ, ਸਮਝਣਾ ਨਹੀਂ ਸਮਝਣਾ, ਉਹ ਤੁਹਾਡੇ ਹੱਥ ਵੱਸ ਹੈ। ਗੁਰੂ ਨਾਨਕ ਪਾਤਸ਼ਾਹ ਜਿਹਦੇ ਤੇ ਮਿਹਰ ਕਰਨਗੇ ਉਹ ਭਾਈ ਸੇਵਾ 'ਚ ਲੱਗ ਜੇਗਾ, ਉਹ ਦਸਵੰਦੀ ਵੀ ਬਣ ਜੇਗਾ। ਬਹੁਤ ਸੰਗਤ ਜਾਗੀ ਵੀ ਹੈ, ਸਾਧ ਸੰਗਤ ਜੀ ਸੇਵਾ ਕਰਦੇ ਵੀ ਨੇ। 500-500 ਰੁਪਈਆ, ਜਿਹੜਾ 5000 ਕਮਾ ਰਿਹਾ ਹੈ ਉਹ 500 ਰੁਪਈਆ ਕੱਢਣਾ ਸ਼ੁਰੂ ਕਰਤਾ ਹੈ। 10,000 ਕਮਾਉਣ ਵਾਲੇ ਨੇ 1000 ਸ਼ੁਰੂ ਕਰਤਾ। ਇਹ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਹੈ, ਕਿਰਪਾ ਹੈ ਜਿਹਦੇ ਤੇ ਵਰਤ ਰਹੀ ਹੈ। ਹੁਣ ਸੰਗਤ ਨੂੰ ਬੇਨਤੀ ਕਰੀ ਸੀ ਕਿ ਉਸ ਵਿਧਵਾ ਭੈਣ ਦਾ ਇੱਕ ਕਮਰਾ ਉਹਨੂੰ ਬਣਾ ਕੇ ਦੇਣਾ, ਕਿਉਂਕਿ ਤੰਬੂ ਲਾ ਕੇ ਰਹਿ ਰਹੇ ਨੇ, ਸਿਆਲ ਆ ਗਿਆ, ਹੁਣ ਠੰਡ ਆ ਗਈ ਹੈ, ਵਿੰਟਰ ਆ ਗਈ ਹੈ, ਤੇ ਬੱਚੇ ਛੋਟੇ ਨੇ, ਕੋਈ ਕਮਾਈ ਦਾ ਸਾਧਨ ਨਹੀਂ। ਇੱਕ ਘਰ ਦੇ ਵਿੱਚ ਇੱਕ ਮੇਲ ਪਰਸਨ ਨਹੀਂ ਜਿਹੜਾ ਕਮਾਈ ਕਰ ਸਕੇ। ਉਹ ਭੈਣ ਅਨਪੜ੍ਹ ਹੈ, ਪੜ੍ਹੀ ਲਿਖੀ ਨਹੀਂ, ਤੇ ਘਰ ਦੇ ਹਾਲਾਤ ਬੜੇ ਮਾੜੇ, ਤੰਬੂ ਲਾ ਕੇ ਰਹਿ ਰਹੇ ਨੇ। ਹੁਣ ਬੱਚੇ ਛੋਟੇ ਨੇ, ਕਿਵੇਂ ਘਰ ਦਾ ਗੁਜ਼ਾਰਾ ਚੱਲਦਾ ਹੋਏਗਾ? ਥੋੜਾ ਜਿਹਾ ਨਾ ਅਸੀਂ ਇਮੋਸ਼ਨਲੈਸ ਹੋ ਗਏ ਹਾਂ, ਥੋੜਾ ਜਿਹਾ ਫੀਲ ਕਰਕੇ ਜੇ ਦੇਖੀਏ, ਕਿਉਂਕਿ ਦਾਸ ਦੀ ਇਹ ਆਦਤ ਨਹੀਂ ਕਿ ਇਮੋਸ਼ਨਲ ਕਰਕੇ ਕਿਸੇ ਦੀ ਵੀਡੀਓ ਬਣਵਾਈ ਜਾਏ, ਪਰ ਜੋ ਉਹਨਾਂ ਦੇ ਨਾਲ ਗੱਲ ਹੋਈ, ਜੋ ਉਹਨਾਂ ਨੇ ਆਪਣਾ ਦਰਦ ਦੱਸਿਆ, ਕਹਿੰਦੇ ਬੱਚਿਆਂ ਦੀ ਪੈਨਸ਼ਨ ਆਉਂਦੀ ਹੈ, ਮੇਰੀ ਪੈਨਸ਼ਨ ਆਉਂਦੀ, ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ, ਬੱਚੇ ਪੜ੍ਹਦੇ ਨੇ। ਕਹਿੰਦੇ ਸਭ ਕੁਝ ਛੁੱਟ ਗਿਆ, ਸਾਰਾ ਸਮਾਨ ਖਰਾਬ ਹੋ ਗਿਆ, ਕੋਈ ਬੈੱਡ ਨਹੀਂ ਬਚਿਆ, ਕੋਈ ਕੱਪੜਾ ਨਹੀਂ ਬਚਿਆ। ਕਹਿੰਦੇ ਜੋ ਕੱਪੜੇ ਦੇ ਗਏ ਕੋਈ ਸੇਵਾ ਕਰਨ ਆਏ, ਉਹ ਬਸ ਸਾਡੇ ਕੋਲ ਹੈਗੇ ਆ, ਅਸੀਂ ਧੋਤੇ ਨੇ, ਬੜੀ ਵਾਰੀ ਧੋ ਲਏ ਨੇ ਕੱਪੜੇ, ਪਰ ਸਮੈਲ ਨਹੀਂ ਜਾਂਦੀ, ਬਦਬੂ ਨਹੀਂ ਜਾਂਦੀ। ਕਿੰਨਾ ਗੰਦਾ ਪਾਣੀ ਹੋਏਗਾ ਸੋਚੋ। ਤੇ ਬੜਾ ਔਖਾ ਉਹਨਾਂ ਦਾ ਗੁਜ਼ਾਰਾ ਚੱਲਦਾ ਹੈ। ਹੁਣ ਰਾਸ਼ਨ ਉਹ ਗੁਰਦੁਆਰਾ ਸਾਹਿਬ ਤੋਂ ਖੜਦੇ ਨੇ। ਸੋ ਉਹ ਬੇਨਤੀ ਕੀਤੀ ਸੀ ਤੇ ਮਹੀਨੇ ਦੇ ਕਰੀਬ ਹੋ ਚੱਲਾ ਬੇਨਤੀ ਕਰਦਿਆਂ ਨੂੰ, ਪਰ ਸੰਗਤ ਜੀ ਇੱਕ ਭੈਣ, ਉਹ ਵੀ ਇੰਡੀਆ ਤੋਂ ਨੇ, ਜਿਨ੍ਹਾਂ ਨੇ ਸੇਵਾ ਕੀਤੀ, ਹੁਣ ਬਾਕੀ ਸੰਗਤਾਂ ਨੇ ਪੁੱਛਿਆ, ਪਰ ਅਜੇ ਤੱਕ ਸੇਵਾ ਨਹੀਂ ਆਈ। ਪਰ ਦਾਸ ਦੀ ਇਹ ਸੋਚਣੀ ਸੀ ਵੀ ਠੰਡ ਆ ਗਈ ਹੈ, ਮੌਸਮ ਚੇਂਜ ਹੋ ਗਿਆ ਹੈ, ਸਾਨੂੰ ਠੰਡ ਲੱਗਦੀ ਹੈ। ਪਰ ਹੁਣ ਉਹ ਬੱਚੇ ਰਹਿ ਰਹੇ ਨੇ ਤੰਬੂ ਦੇ ਵਿੱਚ। ਤੁਸੀਂ ਦੋ ਸੋਸ਼ਲ ਮੀਡੀਆ ਤੇ ਦੇਖਦੇ ਆ ਵੀ ਘਰ ਬਣ ਰਹੇ ਨੇ। ਸਾਧ ਸੰਗਤ ਜੀ, ਕਿੰਨੇ ਕੋਈ ਘਰ ਬਣਾ ਲੇਗਾ? ਬਣ ਰਹੇ ਨੇ, ਪਰ ਸਾਰੇ ਨਹੀਂ ਬਣ ਸਕਦੇ, ਸਾਰਿਆਂ ਨੂੰ ਅੱਗੇ ਆਉਣਾ ਪਵੇਗਾ। ਥੋੜ੍ਹਾ ਥੋੜ੍ਹਾ ਸਹਿਯੋਗ ਦੇ ਨਾਲ ਉਸ ਭੈਣ ਦਾ ਇੱਕ ਕਮਰਾ ਤਿਆਰ ਹੋ ਜਾਏਗਾ, ਉਹਦੇ ਥੱਲੇ ਬਹਿ ਕੇ ਆਪਣੀ ਜ਼ਿੰਦਗੀ ਜਿੰਨੀ ਕੁ ਸਮਾਂ, ਮਤਲਬ ਠੰਡ ਹੈ, ਉਹ ਲੰਘ ਜੇਗੀ ਉਹਨਾਂ ਦੀ। ਫੇਰ ਮਹਾਰਾਜ ਨੇ ਕਿਰਪਾ ਕੀਤੀ, ਬਾਕੀ ਵੀ ਕਮਰੇ ਬਣ ਜਾਣਗੇ, ਘਰ ਬਣ ਜੇਗਾ। ਜਦੋਂ ਇਹ ਕਮਰਾ ਤਿਆਰ ਹੋਏਗਾ, ਨਾਲ ਹੀ ਇੱਕ ਭੈਣ ਹੋਰ ਹੈ, ਉਹਦੀ ਕਹਾਣੀ ਇਸ ਤੋਂ ਵੀ ਦਰਦਨਾਕ ਕੀ ਹੋ ਸਕਦੀ ਹੈ। ਸੱਸ ਸਹੁਰਾ ਏ, ਉਹ ਵੀ ਵਿਧਵਾ ਭੈਣ ਹੈ, ਸੱਸ ਸਹੁਰਾ ਏ, ਦੋਨਾਂ ਨੂੰ ਦਿਖਾਈ ਨਹੀਂ ਦਿੰਦਾ। ਕਮਾਈ ਦਾ ਉਹਨਾਂ ਦਾ ਕੋਈ ਸਾਧਨ ਨਹੀਂ, ਬੱਚਿਆਂ ਦੀ ਪੈਨਸ਼ਨ ਜਾਂ ਉਹ ਭੈਣ ਦੀ ਆਪਣੀ ਪੈਨਸ਼ਨ ਹੁੰਦੀ ਹੈ। ਦੋ ਬੱਚੇ ਨੇ, ਇੱਕ ਬੇਟੀ ਤੇ ਬਿਲਕੁਲ ਛੋਟੀ ਹੈ, ਬੇਟਾ ਵੀ ਛੋਟਾ ਹੈ, ਉਹ ਛੇਵੀਂ ਸੱਤਵੀਂ 'ਚ ਪੜ੍ਹਦਾ ਹੈ, ਬੇਟੀ ਦੂਜੀ ਤੀਜੀ 'ਚ ਪੜ੍ਹਦੀ ਹੈ। ਕਿੱਡਾ ਘਰ ਦਾ ਗੁਜ਼ਾਰਾ ਔਖਾ ਚੱਲਦਾ ਹੋਏਗਾ। ਸੋ ਵਾਰੀ-ਵਾਰੀ ਬੇਨਤੀ ਕਰਦੇ ਹਾਂ, ਕਿਉਂਕਿ ਦਾਸ ਕੋਈ ਐਨਾ ਨਹੀਂ ਵੀ ਇਕੱਲੇ ਬਣਾ ਲੇ, ਇਹ ਤੇ ਸੰਗਤ ਦੇ ਸਿਰ ਤੇ ਹੀ ਹੈ। ਜਿੰਨਾ ਕੁ ਸੰਗਤ ਸਹਿਯੋਗ ਕਰੇਗੀ, ਸੋ ਉਸ ਭੈਣ ਦਾ ਇੱਕ ਕਮਰਾ ਤਿਆਰ ਹੋ ਜਾਏਗਾ। ਅੱਜ ਬਾਰ-ਬਾਰ ਬੇਨਤੀਆਂ ਕਰ ਰਹੇ ਹਾਂ, ਕਿਉਂਕਿ ਦਾਸ ਆਪਣੇ ਲਈ ਕਦੀ ਕੁਛ ਨਹੀਂ ਮੰਗਦਾ ਕਿ ਮੈਨੂੰ ਕੁਛ ਦੇ ਦਿਓ। ਉਸ ਭੈਣ ਦਾ ਦਰਦ ਦੇਖ ਕੇ ਤੁਸੀਂ ਜਿੰਨੇ ਵੀ ਸੇਵਾ ਕਰਨੀ ਹੋਏ, ਇੱਕ ਜ਼ਰੂਰ ਬੇਨਤੀ ਤੁਹਾਡੇ ਚਰਨਾਂ 'ਚ ਹੈ, ਤੁਸੀਂ ਫੋਨ ਨੰਬਰ ਲੈ ਲਿਓ ਮੇਰੇ ਕੋਲੋਂ, ਉਸ ਭੈਣ ਦੇ ਨਾਲ ਡਾਇਰੈਕਟ ਗੱਲ ਕਰਿਓ। ਉਸ ਭੈਣ ਦਾ ਪਿੰਡ ਹੈ ਘੁੰਬਰਾਏ ਰਮਦਾਸ ਦੇ ਵਿੱਚ। ਤੁਸੀਂ ਉਸ ਭੈਣ ਦੇ ਨਾਲ ਡਾਇਰੈਕਟ ਗੱਲ ਕਰਿਓ ਵੀ ਉਹਨੂੰ ਨੀਡ ਹੈ ਕਿ ਨਹੀਂ ਹੈ। ਤੁਸੀਂ ਉਹਦੇ ਨਾਲ ਗੱਲ ਕਰਕੇ ਸੇਵਾ ਕਰ ਸਕਦੇ ਹੋ, ਤੁਸੀਂ ਮੇਰੇ ਤੇ ਯਕੀਨ ਨਾ ਕਰਿਓ। ਬਾਕੀ ਜ਼ਰੂਰ ਅੱਗੇ ਆਓ। ਦਾਸ ਨੂੰ ਪਤਾ ਵੀ ਸੰਗਤ ਬਹੁਤੀ ਨਹੀਂ ਜੁੜੀ, ਜਿੰਨੀ ਵੀ ਜੁੜੀ ਹੈ ਪ੍ਰੇਮ ਵਾਲੀ, ਥੋੜ੍ਹਾ ਥੋੜ੍ਹਾ ਸਹਿਯੋਗ ਵੀ ਕਰਾਂਗੇ, 100, 200 ਜਿੰਨੀ ਵੀ ਚੈਨਲ ਨਾਲ ਜੁੜੀ ਹੈ। ਸੋ ਜ਼ਰੂਰ ਅੱਗੇ ਆਓ, ਉਸ ਭੈਣ ਦੇ ਦਰਦ ਨੂੰ ਵੰਡਾਈਏ, ਗੁਰੂ ਨਾਨਕ ਪਾਤਸ਼ਾਹ ਦੀ ਖੁਸ਼ੀ ਮਿਲੇਗੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਅਗਰ ਸਹੀ ਮਾਇਨੇ 'ਚ ਮਨਾਉਣਾ ਚਾਹੁੰਦੇ ਆ ਨਾ, ਗੁਰੂ ਨਾਨਕ ਪਾਤਸ਼ਾਹ ਦੀ ਖੁਸ਼ੀ ਸਹੀ ਮਾਇਨੇ ਦੇ ਵਿੱਚ ਲੈਣਾ ਚਾਹੁੰਦੇ ਆ, ਸ਼ਹੀਦ ਵੇਖੋ ਬਾਬਾ ਦੀਪ ਸਿੰਘ ਖੁਸ਼ ਨਹੀਂ ਹੋਣਗੇ? ਸੋਚ ਕੇ ਦੇਖੀਏ। ਅਗਰ ਗੁਰੂ ਨਾਨਕ ਪਾਤਸ਼ਾਹ ਦੀ ਸਾਡੇ ਤੇ ਖੁਸ਼ੀ ਹੋ ਗਈ, ਬਾਬਾ ਦੀਪ ਸਿੰਘ ਜੀ ਵਿੱਚੇ ਹੀ ਨੇ, ਬਾਹਰ ਨਹੀਂ। ਉਹਨਾਂ ਦੀ ਖੁਸ਼ੀ ਤੇ ਹੋ ਹੀ ਜਾਣੀ ਹੈ। ਗੁਰੂ ਨਾਨਕ ਪਾਤਸ਼ਾਹ ਦੀ ਖੁਸ਼ੀ ਲਈਏ। ਪ੍ਰਕਾਸ਼ ਪੁਰਬ ਆ ਰਿਹਾ ਹੈ, ਬੜੇ ਲੰਗਰ ਲਾ ਲਏ ਨੇ ਅਸੀਂ, ਵਧੀਆ ਹੈ, ਲਾਉਣੇ ਚਾਹੀਦੇ ਨੇ, ਪਰ ਕਿਸੇ ਗਰੀਬ ਦੇ ਸਿਰ ਤੇ ਛੱਤ ਪੈ ਜਾਏਗੀ ਸਾਧ ਸੰਗਤ ਜੀ, ਇਹਦੇ ਤੋਂ ਵੱਡੀ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ। ਇਹਦੇ ਤੋਂ ਵਧੀਆ ਗੁਰਪੁਰਬ ਨਹੀਂ ਜੇ ਮਨਾਇਆ ਜਾਣਾ। ਜ਼ਰੂਰ ਬੇਨਤੀ ਕਬੂਲ ਕਰਿਓ। ਦਾਸ ਦਾ ਨੰਬਰ ਹੈ ਆਪ ਜੀ ਦੇ ਕੋਲ, ਉੱਪਰ ਫੇਰ ਸਕਰੀਨ ਤੇ ਆਪ ਨੂੰ ਨਜ਼ਰ ਆ ਰਿਹਾ ਹੈ। ਬੇਨਤੀ ਨੂੰ ਸਵੀਕਾਰ ਕਰਿਓ। ਆਓ ਰਲ ਮਿਲ ਕੇ ਇਸ ਸੇਵਾ ਨੂੰ ਨੇਪਰੇ ਚਾੜ੍ਹੀਏ। ਤੇ ਆਪ ਸਭ ਸੰਗਤਾਂ ਹੱਕਦਾਰ ਹੋ, ਵੀ ਜੋ ਸੇਵਾ ਭੇਜਦੇ ਹੋ, ਆਪ ਪੁੱਛਣ ਦੇ ਹੱਕਦਾਰ ਹੋ ਵੀ ਸੇਵਾ ਕਿੱਥੇ ਲੱਗੀ ਹੈ, ਤੇ ਮੈਂ ਜਵਾਬਦੇਹ ਹਾਂ, ਆਪ ਜੀ ਨੂੰ ਜਵਾਬ ਦਵਾਂਗਾ। ਸੋ ਆਪ ਜੀ ਜ਼ਰੂਰ ਬੇਨਤੀ ਨੂੰ ਸਵੀਕਾਰ ਕਰਿਓ। ਆਓ ਰਲ ਮਿਲ ਕੇ ਇਸ ਭੈਣ ਦੇ ਸਿਰ ਤੇ ਛੱਤ ਪਾਈਏ। ਅਸੀਂ ਕੌਣ ਹੁੰਨੇ ਆ ਪਾਉਣ ਵਾਲੇ? ਪਵਾਉਣੀ ਗੁਰੂ ਨਾਨਕ ਪਾਤਸ਼ਾਹ ਨੇ, ਪਰ ਉਸ ਪ੍ਰਕਾਸ਼ ਦਿਹਾੜੇ ਦੇ ਸੰਬੰਧ 'ਚ ਅਸੀਂ ਇਸ ਸੇਵਾ ਨੂੰ ਨੇਪਰੇ ਚਾੜੀਏ ਗੁਰੂ ਨਾਨਕ ਪਾਤਸ਼ਾਹ ਦਾ ਆਸ਼ੀਰਵਾਦ ਲੈ ਕੇ, ਕਿਉਂਕਿ ਸੰਗਤ ਦੇ ਵਿੱਚ ਹੀ ਅਕਾਲ ਪੁਰਖ ਵਾਹਿਗੁਰੂ ਵਸਦਾ ਏ। ਸੋ ਅਸੀਂ ਸੰਗਤ ਦੇ ਸਾਹਮਣੇ ਬੇਨਤੀ ਕਰ ਰਹੇ ਹਾਂ ਤੇ ਮਹਾਰਾਜ ਕਿਰਪਾ ਕਰਨ, ਸਭ ਦੀਆਂ ਸੇਵਾਵਾਂ ਪ੍ਰਵਾਨ ਕਰਨ।